ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ? ਤੇ ਮੈਨੂੰ ਪੂਰੀ ਉਮੀਦ ਹੈ ਕਿ ਸਾਰੇ ਵਧੀਆ ਹੋਵੋਗੇ। ਤੇ ਆਪਾਂ ਬਣਾਵਾਂਗੇ ਜੀ ਇਹ ਸਵੀਟ ਗਲੇ ਦਾ ਡਿਜ਼ਾਈਨ। ਬਹੁਤ ਹੀ ਫਿਨਿਸ਼ਿੰਗ ਨਾਲ ਡਿਜ਼ਾਈਨ ਬਣਿਆ ਇਹ। ਤੇ ਇਹ ਵਾਲੀ ਮੈਂ ਕੰਟਰਾਸਟ ਲੈਸ ਲੈਤੀ ਆ ਫਰੋਜੀ ਕਲਰ ਨਾਲ, ਬਹੁਤ ਸੋਹਣਾ ਕੰਬੀਨੇਸ਼ਨ ਇਹਦਾ। ਤੇ ਗਲਾ ਆਪਾਂ ਪੇਸਟ ਕੀਤਾ ਹੋਇਆ। ਤੇ ਆਜੋ ਚੱਲਦੇ ਆ ਮਸ਼ੀਨ ਤੇ। ਤੇ ਲਓ ਜੀ, ਗਲੇ ਦੀ ਮੈਂ ਕਰੀਜ਼ ਬਣਾਈ ਹੋਈ ਆ। ਇਹ ਵਾਲਾ ਕੁੜਤੀ ਦਾ ਪੁੱਠਾ ਪਾਸਾ, ਇਹ ਵਾਲਾ ਹੈਗਾ ਜੀ ਸਿੱਧਾ ਪਾਸਾ। ਤੇ ਵੈਸੇ ਆਪਾਂ ਸਿੱਧੇ ਪਾਸੇ ਗਲਾ ਲਾਉਣੇ ਹੁੰਦੇ ਆ, ਇਹਦੇ ਆਪਾਂ ਪੁੱਠੇ ਪਾਸੇ ਗਲਾ ਲਾਵਾਂਗੇ। ਤੁਸੀਂ ਚਾਹੋ ਤਾਂ ਚੌਕ ਨਾਲ ਵੀ ਚੰਗੀ ਤਰ੍ਹਾਂ ਮਾਰਕਿੰਗ ਕਰ ਸਕਦੇ ਹੋ ਕਿ ਤੁਹਾਨੂੰ ਸਮਝ ਆ ਜੇ। ਇੱਥੋਂ ਆਪਾਂ ਕਰੀਜ਼ ਦੇ ਉੱਪਰ ਉੱਪਰ ਸਿਲਾਈ ਲਾਵਾਂਗੇ, ਇਹਦੇ ਨਾਲ ਗਲਾ ਹਲਦਾ ਨਹੀਂ ਬਿਲਕੁਲ ਵੀ, ਬਹੁਤ ਵਧੀਆ ਫਿਨਿਸ਼ਿੰਗ ਨਾਲ ਤਿਆਰ ਹੁੰਦਾ। ਇੱਥੋਂ ਆਪਾਂ ਚਾਰ ਚੁਫੇਰੇ ਗਲੇ ਨੂੰ ਨਾਲ ਨਾਲ ਘੁਮਾਉਂਦੇ ਹੋਏ ਮਸ਼ੀਨ ਦੀ ਸਿਲਾਈ ਨਾਲ ਬਾਹਰ ਕੱਢ ਲਾਂਗੇ। ਤੇ ਧਿਆਨ ਨਾਲ ਚਲਾਉਣੀ ਹੈ ਜੀ ਮਸ਼ੀਨ ਕਿ ਆਪਣੀ ਗਲੇ ਦੇ ਉੱਪਰ ਨਾ ਚੜ੍ਹੇ ਸਿਲਾਈ। ਤੇ ਜੋ ਮੇਰੇ ਚੈਨਲ ਤੋਂ ਨਵੇਂ ਹੋ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਤੇ ਆਪਣੀਆਂ ਕੰਮ ਦੀਆਂ ਵੀਡੀਓ ਹੁੰਦੀਆਂ ਜੀ, ਬਹੁਤ ਮਿਹਨਤ ਨਾਲ ਵੀਡੀਓ ਬਣਾਉਣੇ ਆਪਾਂ ਕਿ ਸਾਰੀਆਂ ਭੈਣਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲ ਸਕੇ। ਜਿਹੜੀਆਂ ਭੈਣਾਂ ਘਰੇ ਬੈਠੀਆਂ ਨਵਾਂ ਕੰਮ ਸਿੱਖਣਾ ਚਾਹੁੰਦੀਆਂ, ਉਹਨਾਂ ਵਾਸਤੇ ਇਹ ਬਹੁਤ ਜ਼ਿਆਦਾ ਹੈਲਪਫੁਲ ਵੀਡੀਓ ਹੁੰਦੀ ਆ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਜੇ ਤੁਸੀਂ ਵੀਡੀਓ ਸਾਰੀ ਦੇਖੋਗੇ ਤਾਂ ਤੁਹਾਨੂੰ ਜੋ ਵੀ ਚੀਜ਼ ਆਪਾਂ ਸਿਖਾਉਂਦੇ ਆ, ਉਹ ਸਾਰੀ ਤੁਹਾਨੂੰ ਵਧੀਆ ਸਮਝ ਆਇਆ ਕਰੂਗੀ ਜੀ। ਜੇ ਤੁਹਾਨੂੰ ਕੁਛ ਨਹੀਂ ਸਮਝ ਆਉਂਦਾ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਤੇ ਚਲੋ ਜੀ, ਇਹ ਆਪਾਂ ਗਲੇ ਨੂੰ ਕਰ ਲਿਆ ਅਟੈਚ ਤੇ ਵਿੱਚੋਂ ਆਪਾਂ ਕੱਪੜੇ ਨੂੰ ਕਟਿੰਗ ਕਰ ਦਿੰਨੇ ਆ। ਕਟਿੰਗ ਧਿਆਨ ਨਾਲ ਕਰਨਾ ਜੀ, ਜਿੰਨਾ ਜਿੰਨਾ ਮੈਂ ਛੱਡਿਆ ਨਾ, ਇੰਨਾ ਇੰਨਾ ਹੀ ਛੱਡਣਾ ਬਸ, ਬਿਲਕੁਲ ਇੱਕ ਇੱਕ ਪੈਰ ਦਾ ਮਾਰਜਨ ਕਿ ਸਿਲਾਈ ਨਾ ਕੱਟੀ ਜਾਵੇ। ਤੇ ਇਸ ਤਰ੍ਹਾਂ ਧਿਆਨ ਦੇ ਨਾਲ ਕਟਿੰਗ ਕਰਨਾ। ਤੇ ਇੱਥੋਂ ਆਪਾਂ ਛੋਟੀ ਛੋਟੀ ਨੋਚ ਲਗਾ ਲੈਣੀ ਆ, ਕਟਿੰਗ ਕਰ ਲੈਣੀ ਆ ਥੋੜ੍ਹੀ ਥੋੜ੍ਹੀ, ਉਹਦੇ ਨਾਲ ਗਲਾ ਆਸਾਨੀ ਦੇ ਨਾਲ ਪਲਟ ਜਾਂਦਾ। ਮੈਂ ਇਹਨੂੰ ਕੱਚੀ ਸਿਲਾਈ ਦੇ ਨਾਲ ਇੱਕ ਵਾਰੀ ਕੱਚਾ ਕਰੂੰਗੀ ਕਿ ਤੁਹਾਨੂੰ ਸਿੱਖਣ ਦੇ ਵਿੱਚ ਆਸਾਨੀ ਹੋਵੇ, ਤੇ ਅਦਰਵਾਈਜ਼ ਆਪਾਂ ਇਹਨੂੰ ਇੱਕੋ ਸਿਲਾਈ ਦੇ ਨਾਲ ਵੀ ਆਪਾਂ ਲੈਸ ਰੱਖ ਕੇ ਅਟੈਚ ਕਰ ਸਕਦੇ ਹਾਂ। ਤੇ ਪਰ ਇਹ ਵਾਲਾ ਤੁਹਾਡੇ ਲਈ ਬਹੁਤ ਸੌਖਾ ਤਰੀਕਾ ਜਿਹਦੇ ਨਾਲ ਫਿਨਿਸ਼ਿੰਗ ਵੱਧ ਆਊਗੀ। ਇੱਥੋਂ ਤੁਸੀਂ ਮੋਟੀ ਸਿਲਾਈ ਲਾ ਸਕਦੇ ਹੋ ਗਲੇ ਨੂੰ ਬਿਠਾਉਣ ਵਾਸਤੇ।
ਇਹ ਨੋਕ ਨੂੰ ਬਿਲਕੁਲ ਕਰੀਜ਼ ਦੇ ਉੱਪਰ ਰੱਖਣਾ ਆਪਾਂ, ਜਿਹਦੇ ਨਾਲ ਗਲਾ ਬਣਿਆ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ ਤੇ ਫਿਨਿਸ਼ਿੰਗ ਵਧੀਆ ਲੈ ਕੇ ਆਊਗਾ। ਦੇਖੋ ਜੀ, ਗਲੇ ਨੂੰ ਆਪਾਂ ਕਰ ਲਿਆ ਕੱਚਾ ਤੇ ਹੁਣ ਧਿਆਨ ਦਿਓ ਜੀ ਤੁਸੀਂ, ਆਪਾਂ ਲੈਸ ਕਿਵੇਂ ਲਾਉਣੀ ਇਹਦੇ ਤੇ। ਹਾਂਜੀ, ਇਹਨੂੰ ਧਿਆਨ ਨਾਲ ਦੇਖੋ ਤੁਸੀਂ, ਬਿਲਕੁਲ ਨੇੜੇ ਤੋਂ ਦਿਖਾ ਦਿੰਦੇ ਹਾਂ। ਇਹਦੇ ਆਪਾਂ ਜਿਗ ਜੈਗ ਵਾਲੀ ਚੀਜ਼ ਆ ਜਿਹੜੀ ਉਹ ਬਾਹਰ ਕੱਢਾਂਗੇ ਤੇ ਦੂਸਰੀ ਸਾਈਡ ਆਪਾਂ ਇਹਦੀ ਅੰਦਰ ਕਰਾਂਗੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਜੀ।